ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜਿਹੜੀਆਂ ਕਿ ਆਪਣਾ ਗਾਈਆਂ ਗੀਆਂ, ਉਹ ਖੂਨ ਮੂਤ ਜਾਂਦੀਆਂ ਹਨਾ, ਪਿਸ਼ਾਬ ਦੇ ਵਿੱਚ ਜਾਣੀ ਦੀ ਖੂਨ ਆ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਕੀ ਹੁੰਦਾ, ਆਪਣੇ ਆਮ ਹੀ ਇਹ ਗੱਲ ਸੁਣਨ ਨੂੰ ਮਿਲਦੀ ਹੈ ਹਨਾ, ਵੀ ਗਾਂ ਯਾਰ ਖੂਨ ਮੂਤ ਗਈ, ਹੁਣ ਨਹੀਂ ਬਚਦੀ ਹੈ ਹਨਾ, ਵੀ ਜਾਣੀ ਦੀ ਪਿਸ਼ਾਬ ਦੇ ਵਿੱਚ ਖੂਨ ਆ ਜਾਂਦਾ, ਵੀ ਹੁਣ ਇਹਨੇ ਬਚਣਾ ਕਾਹਦਾ, ਵੀ ਮੂਤ ਗਈ ਖੂਨ। ਉਹਦੇ ਵਾਸਤੇ ਆਪਾਂ ਦੇਸੀ ਨੁਕਤਾ ਲੈ ਕੇ ਆਏ ਆਂਗੇ, ਕਿਉਂਕਿ ਕਈ ਵਾਰ ਕੀ ਹੁੰਦਾ, ਆਪਾਂ ਨੁਕਤਾ ਵੀ ਤੁਸੀਂ ਅਜਮਾ ਲਿਓ ਤੇ ਪਰ ਡਾਕਟਰੀ ਜਿਹੜੀ ਟ੍ਰੀਟਮੈਂਟ ਆ ਡਾਕਟਰ ਤੋਂ ਲੈਣਾ, ਉਹ ਵੀ ਜ਼ਰੂਰ ਲਿਓ ਨਾਲ ਹਨਾ। ਇਹ ਨੁਕਤਾ ਆਪਾਂ ਤਾਂ ਦੱਸ ਰਹੇ ਹਾਂ ਵੀ ਇਹਦਾ ਵੀ ਫਾਇਦਾ, ਇਹਨੇ ਨੁਕਤੇ ਨੇ ਫਾਇਦਾ ਕਰ ਜਾਣਾਗਾ। ਕਿਉਂ ਆਪਾਂ ਜਦੋਂ ਚਾਂ ਚੱਕ ਵੇਹਨੇ ਇੱਕਦਮ ਵੀ ਪਸ਼ੂ ਨੇ ਖੂਨ ਮੂਤਤਾ, ਤਾਂ ਇਹ ਤਾਂ ਹੁੰਦਾ ਨਹੀਂ ਆਪਣਾ ਵੀ ਡਾਕਟਰ ਬਾਹਰ 'ਚ ਹੀ ਬੈਠਾ ਹਨਾ, ਜਾਂ ਘਰੇ ਹੀ ਬੈਠਾ ਡਾਕਟਰ, ਵੀ ਆਪਾਂ ਟ੍ਰੀਟਮੈਂਟ ਕਰਤਾ ਹਨਾ। ਚਲੋ ਜਿਹੜੇ ਵੀਰ ਭਰਾ ਜਾਣਦੇ ਆ ਚੰਗੀ ਤਰ੍ਹਾਂ ਜਾਂ ਘਰੇ ਡਾਕਟਰ ਆਪ ਹੈਗੇ, ਉਹਨਾਂ ਦਾ ਚਲੋ ਸੌਖਾ ਹੀ ਸੌਖਾ ਹਨਾ। ਕਈ ਮੇਰੇ ਵਰਗੇ ਵੀਰ ਹੁੰਦੇ ਆ, ਉਹ ਫੋਨ ਲਾਉਂਦੇ ਡਾਕਟਰ ਨੂੰ, ਡਾਕਟਰ ਵੀ ਗਾਹਾਂ ਕੰਮ 'ਚ ਹੁੰਦੇ ਆ, ਕਿਹੜਾ ਐਂ ਨਹੀਂ ਹੁੰਦਾ ਡਾਕਟਰ ਵਿਹਲੇ ਬੈਠੇ ਆ ਨਾ ਸਾਰੇ। ਡਾਕਟਰ ਨੂੰ ਆਪਾਂ ਪੁੱਛਦੇ ਆ, ਡਾਕਟਰ ਸਾਹਿਬ ਕਿੱਥੇ ਹੋ ਤੁਸੀਂ? ਡਾਕਟਰ ਸਾਹਿਬ ਕਹਿੰਦੇ ਵੀ ਮੈਂ ਫਲਾਨੇ ਥਾਂ ਆ ਗਿਆ, ਬਸ ਇੰਨੇ ਟਾਈਮ 'ਚ, ਬਸ ਜਲਦੀ ਜਲਦੀ ਮੈਂ ਆ ਜਾਂਦਾ। ਕਈ ਵਾਰੀ ਹੁਣ ਡਾਕਟਰ ਸਾਹਿਬ ਦੇ ਵੱਸ ਨਹੀਂ ਹੁੰਦਾ, ਦੂਰ ਪਿੰਡ 'ਚ ਹੁੰਦਾ ਹਨਾ, ਤਾਂ ਵੀ ਕਿਹੜਾ ਐਂ ਹੁੰਦਾ ਵੀ ਛੇਤੀ ਛੇਤੀ ਪਹੁੰਚ ਜੂ ਡਾਕਟਰ ਹਨਾ। ਤਾਂ ਕਰਕੇ ਜਦੋਂ ਤੱਕ ਡਾਕਟਰ ਪਹੁੰਚਦਾ ਉਦੋਂ ਤੱਕ ਸਮਝ ਲੈ ਇੱਕ ਫਸਟ ਏਡ ਦੀ ਤਰ੍ਹਾਂ ਆਪਾਂ ਕੀ ਕਰਨਾ ਹੈ, 100 ਗ੍ਰਾਮ ਹਲਦੀ ਲੈ ਲੈਣੀ ਆ ਤੇ 100 ਗ੍ਰਾਮ ਮੱਖਣੀ ਲੈ ਲੈਣੀ ਆ। ਮੱਖਣੀ ਦੇ ਵਿੱਚ ਹਲਦੀ ਨੂੰ ਮਿਲਾ ਕੇ ਤੇ ਆਪਾਂ ਜਿਹੜੀ ਆਪਣੀ ਗਾਂ ਹੈਗੀ ਉਹਨੂੰ ਚਟਾ ਦੇਣਾ, ਗਾਂ ਹੋਈ ਜਾਂ ਵੱਛੀ ਹੋਈ ਹੈ ਨਾ। ਇਹ ਜਿਹੜਾ ਰੋਗ ਆ, ਇਹ ਜ਼ਿਆਦਾਤਰ ਆਪਾਂ ਜਿਹੜੀਆਂ ਅਮਰੀਕਨ ਗਾਈਆਂ ਜਾਂ ਦੋਗਲੀਆਂ ਗਾਈਆਂ ਕਹਿ ਦਈਏ, ਉਹਨਾਂ ਦੇ ਵਿੱਚ ਆਪਾਂ ਨੂੰ ਵੇਖਣ ਨੂੰ ਇਹ ਜ਼ਿਆਦਾ ਮਿਲਦਾ। ਜਿਹੜੀ ਦੇਸੀ ਗਾਂ ਗੀ, ਉਹਦੇ ਵਿੱਚ ਆਪਾਂ ਨੂੰ ਇਹ ਰੋਗ ਬਹੁਤ ਘੱਟ ਮਿਲੂਗਾ ਦੇਖਣ ਨੂੰ ਹਨਾ। ਤੇ ਆਪਾਂ ਤੁਹਾਨੂੰ ਦਵਾਈ ਦੱਸੀ ਆ ਤੇ ਆਪਾਂ ਤੁਹਾਨੂੰ ਇਹ ਵੀ ਦੱਸਦੇ ਹਾਂ ਹੁਣ ਵੀ ਇਹਦੀਆਂ ਨਿਸ਼ਾਨੀਆਂ ਕੀ ਆ, ਹੁੰਦਾ ਕਿਵੇਂ ਹੈਗਾ, ਆਪਾਂ ਨੂੰ ਪਹਿਲਾਂ ਕਿਵੇਂ ਪਤਾ ਲੱਗਿਆ ਨਾ ਇਹ ਚੀਜ਼ ਦਾ। ਇਸ ਰੋਗ ਨੂੰ ਆਪਾਂ ਲਹੂ ਮੂਤਣਾ ਵੀ ਕਹਿ ਦਿੰਦੇ ਆ ਤੇ ਬਵੇਸ਼ੀਆ ਰੋਗ ਵੀ ਕਹਿ ਸਕਦੇ ਆਪਾਂ ਇਹਨੂੰ, ਕਿਉਂਕਿ ਇਹ ਜਿਹੜਾ ਰੋਗ ਹੈ ਇਹ ਚਿੱਚੜਾਂ ਤੋਂ ਬਣਦਾ, ਚਿੱਚੜਾਂ ਤੋਂ ਜ਼ਿਆਦਾ ਫੈਲਦਾ ਇਹ, ਤਾਂ ਕਰਕੇ ਗਰਮੀਆਂ ਦੇ ਰੁੱਤ ਦੇ ਵਿੱਚ ਇਹ ਜ਼ਿਆਦਾ ਆਪਾਂ ਨੂੰ ਵੇਖਣ ਨੂੰ ਮਿਲਦਾ ਹਨਾ। ਤੇ ਜਿਹੜੇ ਚਿੱਚੜ ਆ ਉਹ ਉਹਨਾਂ ਨਾਲ ਜਿਹੜਾ ਬਵੇਸ਼ੀਆ ਨਾਂ ਦਾ ਜੀਵਾਣੂ ਹੈਗਾ, ਉਹ ਜਿਹੜੇ ਚਿੱਚੜ ਆ ਉਹ ਅੱਗੇ ਤੋਂ ਅੱਗੇ ਉਹਨੂੰ ਵਧਾ ਦਿੰਦੇ ਆ ਹਨਾ, ਬੜ੍ਹਾਵਾ ਦੇ ਦਿੰਦੇ ਕਹਿ ਸਕਦੇ ਆਪਾਂ। ਇਹਦੀ ਸ਼ੁਰੂਆਤ ਦੇ ਵਿੱਚ ਕੀ ਹੁੰਦਾ, ਪਸ਼ੂ ਦਾ ਭਾਰ ਵੀ ਘਟਦਾ ਹੈ। ਜੇ ਆਪਾਂ ਪਸ਼ੂ ਸੂਇਆ ਹੋਇਆ ਦੁੱਧ ਦਿੰਦਾ ਤਾਂ ਦੁੱਧ ਵੀ ਘਟਦਾ ਹੈਗਾ। ਤੇ ਪਸ਼ੂ ਨੂੰ ਜਿਹੜਾ ਬੁਖਾਰ ਆ 105 ਤੋਂ 106 ਤੱਕ ਰਹਿੰਦਾ ਪਹਿਲਾਂ ਹਨਾ। ਤੇ ਪਿਸ਼ਾਬ ਦਾ ਰੰਗ ਕੀ ਜਿਵੇਂ ਆਪਣਾ ਕੌਫੀ ਹੁੰਦੀ ਆ ਉਸ ਤਰ੍ਹਾਂ ਦਾ ਹੋ ਜਾਂਦਾ। ਉਸ ਤੋਂ ਬਾਅਦ ਜਮਾਂ ਪੂਰਾ ਭੂਰਾ ਹੋ ਜਾਂਦਾ ਰੰਗ ਹਨਾ, ਜਿਹਦਾ ਕਿ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਪਸ਼ੂ ਨੇ, ਆਪਣੀ ਗਾਂ ਨੇ ਲਹੂ ਮੂਤ ਤਾ ਹਨਾ। ਇਹ ਚੀਜ਼ਾਂ ਦਾ ਧਿਆਨ ਰੱਖਿਓ ਵੀ ਚਿੱਚੜਾਂ ਦਾ ਖਾਸ ਕਰਕੇ, ਜੇ ਆਪਣੇ ਚਿੱਚੜ ਹੈ ਹੀ ਨਹੀਂ ਫਿਰ ਇਹ ਰੋਗ ਦੀ ਹੋਣ ਦੀ ਜਿਹੜੀ ਚਾਂਸ ਹੈ ਉਹ ਬਹੁਤ ਹੀ ਜ਼ਿਆਦਾ ਘਟ ਜੂਗੀ। ਕਿਉਂਕਿ ਜਿਹੜੀ ਇਹ ਸਮੱਸਿਆ ਹੈਗੀ, ਇਹ ਗਾਈਆਂ ਦੇ ਵਿੱਚ ਜ਼ਿਆਦਾ ਆਉਂਦੀ ਆ। ਮੱਝਾਂ ਦੇ ਵਿੱਚ ਮੇਰਾ ਖਿਆਲ ਕੀ ਕਹਿਣਾ, 100 ਦੇ ਵਿੱਚੋਂ ਕਿਸੇ ਇੱਕ ਨੂੰ ਆ ਜੇ ਪ੍ਰੋਬਲਮ, ਪਰ ਨਹੀਂ, ਮੱਝਾਂ ਨੂੰ ਇਹ ਜ਼ਿਆਦਾ ਨਹੀਂ ਆਉਂਦੀ ਗੀ, ਇਹ ਗਾਈਆਂ ਨੂੰ ਜਾਂ ਵੱਛੀਆਂ ਨੂੰ ਆਉਂਦੀ। ਤੇ ਉਹਦੇ ਵਾਸਤੇ 100 ਗ੍ਰਾਮ ਹਲਦੀ ਤੇ 100 ਗ੍ਰਾਮ ਮੱਖਣੀ ਲੈ ਕੇ ਉਹਨੂੰ ਮਿਕਸ ਕਰਕੇ, ਰਲਾ ਕੇ ਤੇ ਆਪਾਂ ਆਪਣੇ ਪਸ਼ੂ ਨੂੰ ਚਟਾ ਦੇਣਾ। ਬਸ ਕੰਮ ਇੰਨਾ ਹੀ ਹੈਗਾ। ਤੇ ਆਪਾਂ ਚਟਾ ਹੀ 2-3 ਦਿਓ, ਕੋਈ ਚੱਕਰ ਨਹੀਂਗਾ, 3 ਦਿਨ ਦੇ ਦਿਓ, ਭਾਵੇਂ ਹਫ਼ਤਾ ਚਟਾ ਦਿਓ ਤਾਂ ਵੀ ਕੋਈ ਚੱਕਰ ਨਹੀਂ, ਕਿਉਂਕਿ ਇਹ ਚੀਜ਼ ਦਾ ਕੋਈ ਡਰ ਨਹੀਂਗਾ, ਕੋਈ ਸਾਈਡ ਇਫੈਕਟ ਨਹੀਂਗਾ, ਕੋਈ ਨੁਕਸਾਨ ਨਹੀਂ ਹੈ ਨਾ। ਜੇ ਇਹ ਚੀਜ਼ ਨੇ ਫਾਇਦਾ ਨਾ ਕਰਿਆ, ਨੁਕਸਾਨ ਜਮਾਂ ਹੀ ਨਹੀਂ ਕਰਦੀ ਇਹ ਚੀਜ਼, ਹੈ ਨਾ। ਤੇ ਪਰ ਜਿਹੜੇ ਬੰਦੇ ਨੇ ਮੈਨੂੰ ਦੱਸਿਆ ਇਹ, ਮੇਰੇ ਸਤਿਕਾਰਯੋਗ ਆ ਨਾਨਾ ਜੀ ਹੈਗੇ, ਉਹ ਵੈਦ ਆ ਹੁਣ ਇਸ ਟਾਈਮ ਉਹ ਬੰਦਿਆਂ ਦੇ ਵੈਦ ਹੈਗੇ। ਤੇ ਪਰ ਪਹਿਲੋਂ ਪਹਿਲ ਵੈਦਗਿਰੀ ਤੋਂ ਪਹਿਲਾਂ ਉਹ ਪਸ਼ੂਆਂ ਦਾ ਕੰਮ ਹੀ ਕਰਦੇ ਸੀਗੇ, ਪਸ਼ੂਆਂ ਦੇ ਡਾਕਟਰ ਸੀਗੇ। ਉਹਨਾਂ ਨੇ ਇਹ ਨੁਕਤਾ ਮੈਨੂੰ ਦੱਸਿਆ ਹੈਗਾ, ਕਹਿੰਦਾ ਵੀ ਪੁਰਾਣਾ ਨੁਕਤਾ, ਚਿਰਾਂ ਦਾ ਲੋਕ ਪਹਿਲਾਂ ਵਰਤਦੇ ਸੀ ਨੁਕਤੇ ਨੂੰ ਇਸ ਨੂੰ, ਤੇ ਤਾਂ ਕਰਕੇ ਤੁਹਾਡੇ ਨਾਲ ਸਾਂਝਾ ਕਰਿਆ ਵੀ ਜਦੋਂ ਤੱਕ ਡਾਕਟਰ ਸਾਹਿਬ ਆਉਣਗੇ, ਟੀਕਾ ਵਗੈਰਾ ਲਗਾਉਣਗੇ ਹਨਾ, ਉਦੋਂ ਤੱਕ ਕੁਛ ਨਾ ਕੁਛ ਜਿਹੜਾ ਉਹ ਹੱਲ ਹੋ ਜੇ। ਤੇ ਨੁਕਤਾ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਜੇ ਤੁਹਾਡੇ ਕੋਲ ਵੀ ਕੋਈ ਨੁਕਤਾ ਹੁੰਦਾ ਤਾਂ ਵੀ ਤੁਸੀਂ ਵੀ ਸਾਡੇ ਨਾਲ ਸੰਪਰਕ ਕਰਿਆ ਕਰੋ, WhatsApp ਤੇ ਸਾਨੂੰ ਮੈਸੇਜ ਕਰਿਆ ਕਰੋ ਜਾਂ ਕਮੈਂਟਾਂ ਦੇ ਵਿੱਚ ਲਿਖ ਦਿਆ ਕਰੋ ਹਨਾ, ਵੀ ਕਿਸੇ ਨਾ ਕਿਸੇ ਨੂੰ ਪਤਾ ਲੱਗ ਜੇ ਗਾਂਹ ਦੀਆਂ ਕੋਈ ਨੁਕਤਾ ਹੁੰਦਾ, ਅਜਮਾਇਆ ਹੁੰਦਾ, ਗਾਂਹ ਦੀਆਂ ਪਤਾ ਲੱਗਦਾ, ਕਿਸੇ ਨਾ ਕਿਸੇ ਦਾ ਭਲਾ ਹੋ ਜਾਂਦਾ। ਜੇ ਤੁਸੀਂ ਕੋਈ ਗਾਂ ਜਾਂ ਮੱਝ ਵੇਚਣੀ ਹੈ, ਵੀਡੀਓ ਬਣਾਉਣੀ ਚਾਹੋ, ਤਾਂ ਉੱਪਰ ਵਾਲੇ ਨੰਬਰਾਂ ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਜਿਹੜੇ ਸਕਰੀਨ ਦੇ ਉੱਪਰ ਚੱਲ ਰਹੇ ਆ। 9988728258 ਮੇਰਾ ਨੰਬਰ ਹੈ। ਜੀਵਨ ਮੇਰਾ ਨਾਂ, ਪਿੰਡ ਮੇਰਾ ਬੁਰਜ ਲੱਦਾ, ਭਗਤਾ ਭਾਈ ਦਾ ਏਰੀਆ, ਜਿਵੇਂ ਹੁਣ ਕੋਠਾ ਹੋ ਗਿਆ, ਥਰਾਜ ਹੋ ਗਿਆ, ਆਕਲਗਾ ਹੋ ਗਿਆ, ਜਲਾਲ ਹੋ ਗਿਆ, ਦਿਆਲਪੁਰਾ ਹੋ ਗਿਆ, ਸੁਹਾਣਾ ਤੇ ਚੀਦਾ, ਠੱਠੀ, ਇੱਧਰ ਆ ਗਿਆ ਥਰਾਜ ਆ ਗਿਆ, ਦੱਲੂ ਵਾਲਾ ਆ ਗਿਆ, ਕੋਠਾ ਗੁਰੂ ਆ ਗਿਆ, ਮਲੂਕਾ ਆ ਗਿਆ। ਇਹ ਪਿੰਡਾਂ ਦੇ ਵਿੱਚ ਮੇਰਾ ਪਿੰਡ ਹੈਗਾ, ਜਿਵੇਂ ਕੇਸਰ ਵਾਲਾ, ਢਿੱਲਵਾਂ ਵਾਲਾ ਤੇ ਭੋਡੀਪੁਰਾ ਆ ਗਿਆ। ਇਹ ਸਾਰੇ ਪਿੰਡ ਮੈਨੂੰ ਬਹੁਤ ਨਜ਼ਦੀਕ ਹੈ, ਮੇਰੇ ਨੇੜੇ ਆ ਸਾਰੇ ਪਿੰਡ। ਕੋਈ ਵੀ ਇਹਨਾਂ ਪਿੰਡਾਂ ਦੇ ਵਿੱਚੋਂ ਵੀ ਮੇਰੇ ਨਾਲ ਸੰਪਰਕ ਕਰਨਾ ਚਾਹੇ ਪਸ਼ੂ ਵੇਚਣ ਵਾਸਤੇ ਹਨਾ, ਤਾਂ ਇਹਨਾਂ ਪਿੰਡਾਂ ਦੇ ਵਿੱਚੋਂ ਸੰਪਰਕ ਕਰ ਸਕਦੇ ਹੋ, ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚ ਮੇਰਾ ਜਿਹੜਾ ਕਿਰਾਇਆ ਜਿਵੇਂ ਫੀਸ ਕਹਿ ਦਈਏ, ਉਹ ਜਮਾਂ ਨਾ ਮਾਤਰ ਹੀ ਹੈਗੀ। ਉਦੋਂ ਬਾਅਦ ਜਿਵੇਂ ਜਿਵੇਂ ਤੁਹਾਨੂੰ ਪਤਾ ਵੀ ਦੂਰ ਹੁੰਦੀ ਜਾਂਦੀ ਵਾਟ ਹਨਾ, ਤੇ ਉਸ ਹਿਸਾਬ ਨਾਲ ਥੋੜਾ ਬਹੁਤ ਆਪਾਂ ਵਧਾ ਦਿੰਦੇ ਹਾਂ ਤੇਲ ਖਰਚੇ ਦੇ ਹਿਸਾਬ ਨਾਲ। ਤੇ ਉੱਪਰ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਉੱਤੇ ਵੀ ਸੰਪਰਕ ਕਰ ਲਿਓ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।